ਆਪਾਂ ਆਹ ਦੁਕਾਨ ਲਈ ਆ, ਆਹ ਦੁਕਾਨ ਲਈ ਆ ਤੇ ਮੂਹਰੇ ਆਪਾਂ ਦੁਕਾਨ ਦੇ ਆਪਦੀ ਕਾਟ ਲਾਈ ਆ। ਇੱਥੇ ਦੇਖੀ ਮਾੜਾ ਜਿਹਾ, ਉਰੇ ਆਈ, ਜਿਹੜੀ ਗੱਲ ਤੋਂ ਰੌ- ਰੌਲਾ ਪਿਆ, ਲੜਾਈ ਹੋਈ ਆ, ਆਹ ਗੱਲ ਦਾ ਰੌਲਾ ਆ। ਵੇਖੀ, ਇੱਧਰ ਆਈ, ਉਰੇ ਆਈ। ਆਹ ਵੇਖੋ, ਆਹ ਸਿਗਰਟਾਂ ਬੀੜੀਆਂ ਕੀ ਆਹ? ਇਹ ਪੰਜਾਬ ਆ? ਅਸੀਂ ਕਹਿ ਸਕਦੇ ਹਾਂ ਪੰਜਾਬ ਆ? ਸਰਦਾਰ ਮਾਲਕ ਆ ਇਹ ਦੁਕਾਨਾਂ ਦੇ ਤੇ ਸਰਦਾਰ ਸਾਹਿਬ ਕਹਿੰਦੇ ਜੀ ਤੁਸੀਂ ਬੀੜੀਆਂ ਨੂੰ ਧਮਕਾਇਆ। ਅੱਜ ਅਸੀਂ ਪਾਠ ਕਰਵਾਉਣਾ ਸੁਖਮਨੀ ਸਾਹਿਬ ਦਾ, ਸੋਚਿਆ ਸੀਗਾ ਪਾਠ ਕਰਵਾ ਕੇ ਓਪਨਿੰਗ ਕਰਨੀ ਹੈ, ਪਰ ਉਹਨਾਂ ਕੋਲੇ ਗੱਲ ਗਈ ਹੈ। ਇਹਨਾਂ ਨੂੰ ਰੋਕਿਆ ਸੀ ਅਸੀਂ, ਭਾਈ ਵੀ ਆਪਦੇ ਕਸਟਮਰ ਨੂੰ ਜਿਹੜਾ ਤੁਸੀਂ ਕੰਟਰੋਲ ਕਰਨਾ ਕਿ ਬੀੜੀ ਬੂੜੀ ਪੀਣੀ ਪਾਸੇ ਆ ਕੇ ਪੀ ਲਓ ਜਾਂ ਆਪਦਾ ਅੰਦਰ ਬਹਿ ਕੇ ਪੀ ਲਓ, ਪਰ ਦੁਕਾਨ ਤੋਂ ਬਾਹਰ ਆ ਕੇ ਗੰਦ ਨਾ ਪਾਓ ਜੀ। ਇੱਥੇ ਕੁਝ ਹੱਦ ਤੱਕ ਰਾਤ ਸਫਾਈ ਕਰਕੇ ਗਏ ਆ ਬੰਦੇ ਆਪਣੇ। ਤੇ ਆਹ ਹਾਲਾਤ ਆ ਪੰਜਾਬ ਦੇ ਵਿੱਚ। ਬੀੜੀਆਂ ਵਾਲੇ ਨੂੰ ਕਹਿੰਦੇ ਤੁਸੀਂ ਧਮਕਾਇਆ, ਅਸੀਂ ਤੁਹਾਨੂੰ ਰੇਹੜੀ ਨਹੀਂ ਲਾਉਣ ਦੇਣੀ, ਤੁਸੀਂ ਆਪਦੀ ਚੱਕੋ ਇੱਥੋਂ। ਕੰਟਰੈਕਟ ਲਿਖਿਆ ਹੋਇਆ, ਦੋ ਮਹੀਨੇ ਦਾ ਰੈਂਟ ਗਿਆ ਹੋਇਆ, ਸੋਲਾਂ ਬੱਤੀ ਤੇਤੀ ਹਜ਼ਾਰ ਰੁਪਇਆ ਗਿਆ ਹੋਇਆ ਨਾ, ਤੇਤੀ ਹਜ਼ਾਰ ਰੁਪਇਆ ਗਿਆ ਹੋਇਆ ਉਹਨਾਂ ਨੇ। ਸਾਢੇ ਸੋਲਾਂ ਹਜ਼ਾਰ ਰੁਪਏ ਦੇ ਆਪਾਂ ਰੈਂਟ ਜਿਹੜਾ ਹੈਗਾ ਇਹਨਾਂ ਨਾਲ ਕੀਤਾ ਸੀਗਾ ਤੇ ਦੁਕਾਨ ਇੰਨੀ ਕੁ ਦੁਕਾਨ ਆ। ਦੇਖੋ, ਇਹ ਪੰਜਾਬ 'ਚ ਹਨੇਰਗਰਦੀ ਆ ਵੀ ਬੀੜੀਆਂ ਵਾਲੇ ਨੂੰ ਕਹਿੰਦੇ ਆ ਵੀ ਜੰਮ ਜੰਮ ਕੰਮ ਕਰ, ਪਰ ਸਰਦਾਰ ਜੀ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਸਾਫ ਸੁਥਰਾ ਤੇ ਜੈਨੂਅਨ ਕੰਮ ਕਰਨਾ, ਜਾਇਜ਼ ਕੰਮ ਕਰਨਾ। ਫਿਰ ਵਿੱਚ ਬਹਾਨਾ ਵਾਲਾ, ਤੁਹਾਡੀ ਟਰਾਲੀ ਵੱਡੀ ਆ, ਅਸੀਂ ਏਡੀ ਲਾਉਣ ਨਹੀਂ ਦੇਣੀ। ਉਹ ਉੱਥੋਂ ਲੱਗ ਕੇ, ਮੋੜ ਤੋਂ ਲੈ ਕੇ ਉਹ ਸਾਰੀਆਂ ਦੁਕਾਨਾਂ ਤੱਕ ਰੇਹੜੀਆਂ ਲੱਗ ਜਾਂਦੀਆਂ, ਸ਼ਾਮ ਨੂੰ ਲੱਗਦੀਆਂ। ਉਹ ਜਦੋਂ ਉਹ ਲੱਗਦੀਆਂ, ਉਹ ਖੁੱਲ੍ਹਦੀਆਂ ਇਕੱਠੀਆਂ, ਉਹ ਟਰੱਕ ਬਣ ਜਾਂਦਾ, ਉਹ ਟਰੱਕ ਬਣ ਜਾਂਦਾ। ਤੇ ਇਹ ਇੱਕ ਟਰਾਲੀ ਵੇਖੀ ਇਹਨਾਂ ਨੂੰ ਲੱਗਦੀ ਹੈ ਭੈੜੀ, ਕਿਉਂਕਿ ਉੱਤੇ ਲਿਖਿਆ ਨਾ ਵੀ ਲਜ਼ੀਜ਼ ਵਾਲੇ ਸਰਦਾਰ, ਮਤਲਬ ਸਰਦਾਰ ਜਿੱਥੇ ਸ਼ਬਦ ਆ ਗਿਆ ਉਹ ਫਿਰ ਚੁੱਭਦਾ ਇਹਨਾਂ ਨੂੰ। ਇਹ ਪੰਜਾਬ ਦੇ ਹਾਲਾਤ ਆ। ਮੈਂ ਰਿਕਾਰਡਿੰਗ ਆ ਉਹ ਦੂਸਰੀ ਵੀਡੀਓ ਦੇ ਵਿੱਚ ਰਿਕਾਰਡਿੰਗ ਵੀ ਪਾਉਂਗਾ ਜਦੋਂ ਅ, ਦੁਕਾਨ ਦੇ ਮਾਲਕ ਨਾਲ ਗੱਲ ਕੀਤੀ ਹੈ।